ਸਤਿ ਸ੍ਰੀ ਅਕਾਲ ਜੀ। ਖੇਤ 'ਚ ਪਹੁੰਚ ਚੁੱਕੇ ਆ ਜੀ। ਅੱਜ ਲੱਗੇ ਆ ਹੁਣ ਜਿਹੜੇ ਗੰਨੇ ਨੂੰ ਕੱਲ ਪਾਣੀ ਲਾਇਆ ਤਾਂ ਉਹਦੇ ਵਿੱਚ ਰੇਹ ਪਾਉਣ, ਨਾਲੇ ਲੱਗੇ ਝਟਪਟ ਜੀ ਕਰਨ ਡੋਲਾਂ ਪਰ, ਮਾੜਾ ਜਿਹਾ ਸਾਫ਼ ਹੋ ਜੂਗੀਆਂ। ਉਹ ਪੁੱਜੇ ਵੀ ਆ ਖੇਤ ਵਿੱਚ, ਹੁਣ ਲੈ ਕੇ ਆ ਗਏ ਰੇਹ। ਦੇਖੋ ਪਾਉਂਦੇ ਆ ਹੁਣ। ਚਲੋ ਗਰਮੀ ਨਹੀਂ ਬਸ ਕਰਾਈ ਪਈ ਆ, ਸ਼ਾਮ ਦੇ ਸਾਢੇ ਚਾਰ ਹੋ ਗਏ, ਸਾਢੇ ਚਾਰ ਵਜੇ ਦਾ ਕਹਿਣ ਪੂਰੀ ਗਰਮੀ ਆ। ਹੁਣ ਆ ਡੇਢ ਦੋ ਘੰਟੇ ਕੰਮ ਕਰਨ ਦਾ ਟਾਈਮ ਆ ਮਾੜਾ ਜਿਹਾ ਗਰਮੀ ਤੋਂ। ਚਲੋ ਬਾਕੀ ਦਿਨ 'ਚ ਵੀ ਉਹ ਕਰਨਾ ਹੀ ਪੈਂਦਾ ਜਿਹਨੇ ਕਰਨਾ, ਔਖਾ ਸੌਖਾ ਹੋ ਕੇ, ਚਾਹੇ ਗਰਮੀ ਵੱਧ ਆ ਘੱਟ ਆ। ਚਲੋ ਪਾਈਏ ਰੇਹ, ਦੇਖਦੇ ਆ ਜੀ ਹੁਣ ਰਲਾਉਂਦੇ ਆ ਪੈਣਾ ਘਾਣਾ। ਲੋ ਜੀ, ਰੇਹ ਰਲਾਈ ਸੀਗੀ ਪਹਿਲਾਂ, ਮੈਂ ਕਿਹਾ ਜਿਹੜਾ ਜਿਹੜਾ ਸਮਾਨ ਵਿੱਚ ਪਾਉਣਾ। ਡੇਢ ਥੈਲਾ ਯੂਰੀਆ ਦਾ ਪਾ ਦਾਂਗੇ ਡੇਢ ਕਿੱਲੇ ਵਿੱਚ। ਦਸ ਕਿਲੋ ਪਾ ਦਾਂਗੇ ਜਿੰਕ ਤੇਤੀ ਪਰਸੈਂਟ ਵਾਲੀ। ਪੈਸੇ ਨਾ ਜ਼ਿਆਦਾ ਕਿਹੜੇ ਹਿਸਾਬ ਦਾ ਕਰੀ ਕੋਈ ਇਕੱਠਾ ਬੰਨ ਬੰਨ ਕੇ। ਸਵੇਰੇ ਉੱਧਰ ਵੀ ਪ੍ਰੋਗਰਾਮ ਆ ਜਾਣ ਦਾ, ਕੱਲ੍ਹ ਨੂੰ ਚੀਨੀ ਮਿਲਣੀ ਮਿਲ ਤੋਂ।
ਮੈਂ ਵੀ ਰਲਾਈਏ ਚੱਲ। ਲਓ ਜੀ, ਰਲਾ ਲਿਆ ਚੰਗੀ ਤਰ੍ਹਾਂ, ਹੁਣ ਪਾਉਣਾ ਸ਼ੁਰੂ ਕਰੀਏ ਹੁਣ। ਇਹ ਗੰਨਾ ਆਪਣਾ ਹੋਈ ਜੀ, ਆਪਾਂ ਕਣਕ ਬੀਜੀ ਵੀ ਤੇ ਉਦੋਂ ਆਪਾਂ ਗੁੱਡ ਰਹੇ ਤੇ ਉਹ ਗੰਨਾ ਹੁਣ ਗੁੱਡਣੇ ਤੇ ਬਾਅਦ ਫਰਕ ਪੈ ਗਿਆ। ਉਦੋਂ ਪਹਿਲਾਂ ਪੱਤੇ ਪਲੇ ਪਲੇ ਜਿਹੇ ਜਿਹੜੇ ਹੁਣ ਠੀਕ ਹੋ ਗਏ, ਫਰਕ ਪੈ ਗਿਆ। ਗੜਾਈ ਕਰਤੀ ਉੱਤੇ ਬਾਅਦ ਰੇਹ ਰੂ ਪੈ ਲਿਆ ਹੋਰ। ਅੱਜ ਰੇਹ ਪੈ ਜਾਣਾ ਹੁਣ, ਇੰਨੇ ਚੀਜ਼ ਦਾ ਫਰਕ ਪੈ ਜਾਣਾ, ਗਰੋਥ ਹੋ ਜਾਣੀ ਹੁਣ। ਬਾਕੀ ਮੀਂਹ ਰੁਕਣੇ ਦੇ ਕਰਕੇ ਸਮਝ ਲਓ ਵੀ ਤੁਸੀਂ ਸਾਰਾ ਕੁਝ ਰੁਕਿਆ ਵਾ ਕੰਮ। ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਨਾ ਚਿਰ ਗੰਨੇ ਦੀ ਵੀ ਗਰੋਥ ਨਹੀਂ ਹੈਗੀ। ਲਓ ਜੀ, ਇੱਧਰਲੇ ਖੇਤ 'ਚ ਤਾਂ ਪੈ ਗਿਆ, ਹੁਣ ਉੱਧਰਲੇ ਖੇਤ 'ਚ ਜਾਣਾ। ਇੱਧਰਲਾ ਗੰਨਾ ਛੋਟਾ ਤਾ, ਉੱਧਰਲਾ ਗੰਨਾ ਵੱਡਾ ਏ। ਇਹੀ ਬਾਂਹ ਪੱਛ ਵੱਜਣ ਲੱਗ ਗਏ। ਹੁਣ ਘਰ ਤੇ ਪੂਰੀਆਂ ਬਾਂਹ ਦੀ ਸ਼ਰਟ ਮੰਗਾਈ ਏ ਮੁੰਡੇ ਤੇ, ਮੈਂ ਲੈ ਕੇ ਆ ਤਾਂ ਰੇਹ ਪੈਣਾ ਉੱਧਰ, ਨਹੀਂ ਨਹੀਂ ਪੈਣਾ। ਮੈਨੂੰ ਆਏ ਤਾਂ ਵੀ ਚੱਲ ਕਿਤੇ ਪੈ ਜੂ ਵੀ ਐਡਾ ਐਡਾ ਕੇ ਆ, ਪਰ ਨਹੀਂ, ਹੁਣ ਬੜਾ ਹੋ ਗਿਆ। ਪੂਰੀਆਂ ਬਾਂਹ ਦੀ ਸ਼ਰਟ ਮੰਗਾਈ ਆ, ਉਹਦੇ ਕਾ ਪਾਉਂਦੇ ਆ ਫਿਰ। ਹੁਣ ਉੱਧਰਲੇ ਖੇਤ 'ਚ ਨੂੰ ਚੱਲਦੇ ਆ। ਰਲਾ ਉਰੀ ਲਿਆ ਤਾਂ ਆਪਾਂ ਨੇ ਉਹ ਕਿੱਲੇ ਦਾ, ਇੱਧਰ ਆਪਣਾ ਅੱਧਾ ਕਿੱਲਾ ਹੀ ਤਾਂ ਇਹ। ਉੱਧਰ ਨੂੰ ਲੈ ਚੱਲਦੇ ਆ ਹੁਣ। ਹੁਣ ਗੰਨਾ ਗਰਮੀ ਕਰਕੇ ਪੱਚ ਵੀ ਬਹੁਤ ਲੱਗਦੇ ਆ। ਚਲੋ ਠੀਕ ਹੈ ਜੀ, ਚੱਲਦੇ ਉੱਧਰ। ਇਹ ਬਾਜਰਾ ਦੇਖ ਲਓ ਜੀ, ਹਜੇ ਇਹਨੂੰ ਤਿੰਨ ਚਾਰ ਦਿਨ ਹੋਏ ਤੇ ਪਾਣੀ ਲਾਏ ਨੂੰ, ਦੁਬਾਰਾ ਫੇਰ ਐਨ ਪੂਰਾ ਪਾਣੀ ਭਰਾਇਆ ਪਿਆ ਮੰਗਦਾ। ਵਧੀਆ ਹੋਇਆ ਹੈ ਬੂਟਿਆਂ 'ਚ, ਮੈਨੂੰ ਉਮੀਦ ਨਹੀਂ ਸੀ ਵੀ ਹੋਇਆ ਹੋਊਗਾ, ਪਰ ਬਹੁਤ ਵਧੀਆ ਹੋਇਆ ਹੈ। ਜਿੱਕਣਾ ਦੋ ਸਾਲ ਦੇ ਬੂਟੇ ਆ ਇਹ। ਪਹਿਲਾਂ ਐਂ ਲੱਗਦਾ ਤਾਂ ਵੀ ਬਾਜਰਾ ਸ਼ਾਇਦ ਨਾ ਹੀ ਹੋਵੇ, ਪਰ ਵਧੀਆ ਹੋਇਆ ਹੈ ਕਾਫੀ। ਐਨ ਆਪਣਾ ਵਧੀਆ ਸਾਥ ਦੇਣਾ। ਜਿੱਧਰ ਬੂਟੇ ਹੈ ਨਹੀਂ ਇੱਧਰ, ਮਤਲਬ ਵਢਾ ਤੇ ਬੂਟੇ ਆਪਾਂ ਨੇ, ਇੱਧਰ ਬਹੁਤ ਵੱਡਾ ਵੱਡਾ ਹੋ ਗਿਆ ਉੱਧਰ ਨਾਲੋਂ, ਐਨ ਪੂਰਾ ਐਨ ਵਧੀਆ ਹੋ ਗਿਆ ਇੱਧਰ। ਇਹ ਗੰਨੇ 'ਚ ਪਾਉਣਾ ਰੇਹ ਆਪਾਂ ਨੇ ਹੁਣ। ਚਲੋ ਕਰੀਏ ਪਾਉਣਾ ਸ਼ੁਰੂ।
ਪੱਪੀ, ਇਹ ਕਿਹੜਾ ਗੰਨਾ ਹੈ?
ਇਹ ਇੱਧਰ ਪਚਾਸੀ ਆ, ਪਰਲੇ ਪਾਸੇ ਅਠਾਰਾਂ।
ਠੀਕ ਹੈ।
ਇੱਧਰ ਅੱਧਾ ਕੁ ਆਪਾਂ ਨੇ ਗੁੜ ਵਾਸਤੇ ਪਚਾਸੀ ਬੀਜਿਆ ਵਾ।
ਤੇ ਇਹਦਾ ਰਸ ਵੀ ਵਧੀਆ ਨਿਕਲਿਆ ਆਉਂਦਾ, ਨਾਲੇ ਗੁੜ ਵੀ ਨਹੀਂ ਖਰਾਬ ਹੁੰਦਾ ਨਾ।
ਹੂੰ
ਪਚਾਸੀ ਦਾ ਗੁੜ ਵੀ ਨਹੀਂ ਖਰਾਬ ਹੁੰਦਾ।
ਹੂੰ ਆ ਥੋੜੇ ਜਿਹੇ ਸਿਆੜ ਪਚਾਸੀ ਦੇ ਬੀਜ ਲਏ ਤੇ ਵੀ ਚੱਲ ਗੁੜ ਬਣ ਜੂ। ਪਰਾਂ ਅਠਾਰਾਂ। ਲਓ ਜੀ, ਪ੍ਰਧਾਨ ਜੀ ਕੋਲ ਪਹੁੰਚ ਗਏ। ਮਲਕੀਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪ੍ਰਧਾਨ ਜੀ ਕੋਲ ਪਹੁੰਚ ਗਏ। ਪ੍ਰਧਾਨ ਜੀ ਦਵਾਈ ਪਾ ਰਹੇ ਜੀਰੀ ਵਿੱਚ।
ਲੈ ਪ੍ਰਧਾਨ ਤਾਂ ਹੋ ਗਿਆ ਵਿਹਲਾ,
ਵਿਹਲਾ ਵਿਹਲਾ ਭਾਈ।
ਵਿਹਲਾ ਹੋ ਗਿਆ ਵਿਹਲਾ।
ਹਾਂ
ਹੂੰ
ਆ ਵੀ ਰਹਿ ਗਿਆ ਬਸ। ਹੈਂ।
ਹਾਂ, ਬਸ ਹੋ ਰਹਿ ਗਿਆ।
ਪਨੀਰ ਜਿਹੜੀ ਬਾਜਣੀ ਯਾਰ ਖਾਸੀ
ਕੱਲ੍ਹ ਨੂੰ ਫਤਿਹ ਆ।
ਪਨੀਰ ਤਾਂ ਬਹੁਤ ਵਾਧੂ ਆ।
ਪਨੀਰ ਵਾਧੂ ਹੈ, ਤੈਨੂੰ ਪਤਾ।
ਉਰੇ ਬੈਠਦੇ ਤਿੰਨ ਜਣੇ ਆ ਕੇ ਪਨੀਰੀ। ਸਤਿ ਸ੍ਰੀ ਅਕਾਲ ਜੀ, ਪਹਿਲਾਂ ਤਾਂ ਸਾਰਿਆਂ ਨੂੰ ਭੁੱਲ ਗਿਆ ਜੀ, ਸੌਰੀ।
ਹੂੰ ਹੂੰ
ਪਨੀਰ ਦਾ ਬਹੁਤ ਫਿਰ ਤੈਨੂੰ ਰੱਖਦੇ ਕਾਲਾ।
ਕਾਲਾ ਬੈਠਦਾ ਆ ਕੇ। ਹਾਂ ਹਾਂ
ਅੱਛਾ,
ਕਾਲਾ ਛੱਬੀ ਲਾ ਲੂ।
ਹਾਂ, ਕਹਿੰਦਾ ਲਾਉਣੀ ਆ।
ਲਾ ਸਕਦਾ ਜਾਂ ਨਹੀਂ ਹੋਈ,
ਠੀਕ ਆ ਫਿਰ ਤਾਂ।
ਹਾਂ, ਨਾ ਪਨੀਰੀ ਹੈ ਨਹੀਂ ਉਹਦੇ ਕੋਲ।
ਜਾਂ ਨਹੀਂ ਹੋਈ ਲਾ ਸਕਦਾ, ਜਾਂ ਲਾ ਸਕਦਾ ਵਾ।
ਖੇਤ ਵੀ ਦੇਖ ਕੇ ਲੱਗਣੇ ਆ, ਇਹਦੇ ਤਾਂ ਖੇਤ ਉੱਚੇ ਆ ਉਰੇ।
ਹਾਂ
ਨਾ ਨਾ, ਉਹਦੇ ਨੀਵੇਂ ਚ ਲਾ ਦੇਣੀ ਹੁੰਦਾ।
ਨਹੀਂ ਨਹੀਂ, ਇਹਨੇ ਇੱਕ ਵਾਰੀ ਲਾਈ ਤੀ ਨੀਵੇਂ ਚ, ਪੁੱਛ ਲਾ।
ਹਾਂ ਹਾਂ, ਨਹੀਂ ਮੈਂ ਚਲਾਈ ਦੀ, ਪੰਗਾ ਪੈਂਦਾ।
ਗਿਆ ਗਲਤੀ ਗੱਲ ਲੱਗ ਗਈ ਆ, ਬੀਜ ਨਵਾਂ ਆਇਆ ਤਾਂ।
ਹਾਂ, ਵੀਜ਼ਾ ਨਵਾਂ ਆਇਆ ਤਾਂ।
ਹਾਂ, ਕਾਲੇ ਦੇ ਸਾਰੇ ਖੇਤ ਨੀਵੇਂ ਆ।
ਇਹ ਨੀਵੇਂ ਥਾਂ ਥੋੜਾ ਲੱਗਣੀ, ਇਹਦੇ ਤਾਂ ਉੱਚਾ ਉਰੇ, ਪਾਣੀ ਦਾ ਕੋਈ ਰੋਕ ਚੱਕਰ ਨਹੀਂ ਹੈਗਾ।
ਇੱਥੇ ਤਾਂ ਪਾਣੀ ਦਾ ਚਾਂਸ ਨਹੀਂ, ਨੱਕਾ ਵੱਢ ਪਾਣੀ ਥੱਲੇ।
ਹੋਰ ਕਿਉਂ ਮੋਟਰਾਂ ਚਲਾ ਲਈਆਂ, ਦੋ ਭਾਈ ਮਿਲ ਗਏ, ਇੱਕ ਸੁੱਖ ਵਾਲੀ ਮਿਲ ਗਈ, ਬਈਏ ਵਿਹਲੇ ਮਿਲ ਗਏ।
ਹੂੰ ਹੂੰ ਹੂੰ
ਬਈਏ ਇੱਕ ਚਲੇ ਗਏ ਆਧਾਰ ਕਾਰਡ ਲਿੰਕ ਕਰਾਉਣ ਬਿਹਾਰ ਨੂੰ ਮੁੜ ਕੇ ਦੁਬਾਰਾ।
ਯਾਰ ਇਹ ਥੋੜਾ ਬਣ ਗਿਆ ਚੱਕਰ
ਪਰ ਲੇਬਰ ਦਾ ਬਹੁਤ ਪੰਗਾ ਪਿਆ ਹੋਇਆ।
ਚਲ
ਯਾਰ। ਲਿੰਕ ਦਾ ਉਹਦਾ ਇਹਦਾ ਮੇਰੀ ਗੱਲ ਡਰਾਬੇ ਆ, ਅੱਗੇ ਵੀ ਤਾਂ ਹੋਈ ਹੋਗੇ, ਸਾਲ ਹੋਈ ਗਏ ਉਹ।
ਚਲ, ਆਪਣੀ ਤਾਂ ਇੰਨੇ ਉਰੇ ਹੈਗੀ ਆ ਪੰਦਰਾਂ ਦਿਨ, ਪੰਦਰਾਂ ਦਿਨ ਤੱਕ ਭਾਈ ਭੱਜ ਵੇ, ਪੰਦਰਾਂ ਦਿਨ ਦਾ ਕੰਮ ਆ।
ਹਾਂ,
ਨਹੀਂ, ਕੱਲ ਨੂੰ ਬਾਰਾਂ ਜਣੇ ਹੋ ਜਾਣੇ ਤੇਰੇ
ਹੋਰ ਕਿਹੜੇ ਆ ਗਏ?
ਆ ਜਾਣਾ
ਵਾਲੇ, ਹੋਰ ਆਉਣ ਦੋ ਜਣੇ ਨੇ, ਚਾਰ ਨੇ
ਆ ਗਏ ਘਰ ਰਾਤ ਆ
ਦਿੱਲੀ ਤੇ ਆਉਣਾ, ਦਿੱਲੀ ਤੇ ਆਉਣਾ ਕਰਨੀ ਪਈ।
ਅੱਜ ਹੋ, ਚਾਰ ਨੇ ਹੋਰ ਆਉਣਾ ਪੰਮੇ
ਤਾਂ ਗਏ ਦਿੱਲੀ ਤੇ। ਚਲ ਜਾ ਕੇ ਪੁੱਛਦਾ ਉਹਨੂੰ ਕਿਹੜੇ ਹੁਣ ਤਿਲਕੂ ਆਈ ਤਾਂ ਆ ਗਏ ਕੱਲ।
ਵਧੀਆ ਯਾਰ, ਜਿੰਨੇ ਬੰਦੇ ਹੁਣ ਹੋਰ
ਤੇਰੇ। ਹਾਂ, ਵਧੀਆ ਵਧੀਆ।
ਹੂੰ
ਫਾਇਦਾ ਹੀ ਆ।
ਬਾਕੀ ਹੈ ਲਵਾਈ ਪੰਮੇ ਬਹੁਤ ਵਧੀਆ।
ਲੁਆਈ ਵਧੀਆ ਕਰਦੇ ਆ ਲੁਆਈ
ਲਵਾਈ ਠੀਕ ਆ, ਥੋੜੀ ਜਿਹੀ ਮੈਨੂੰ ਫਰਕ ਲੱਗਦਾ ਅੱਜ, ਮਾੜਾ ਜਿਹਾ ਫਰਕ ਹੈ।
ਨਾ ਦੇਖ ਲਾ।
ਮੈਂ ਤਾਂ ਕਹਿ ਦੇ ਤੂੰ ਕੱਲ ਨੂੰ ਨੀ ਨੇੜੇ ਲੱਗਣੀ ਚਾਹੀਦੀ ਆ।
ਕੱਲ ਨੂੰ ਤੇਰੇ ਹੀ ਜਾਣਾ ਪਰਸੋਂ ਨੂੰ।
ਹਾਂ ਹਾਂ,
ਬਲਕਿ ਇਹ ਨੇੜੇ ਆ ਬਾਈ।
ਉਹ ਨਹੀਂ ਹੈ ਥੋੜਾ ਜਿਹਾ ਫਰਕ ਕੀ ਕਰੀਏ, ਥੋੜਾ ਜਿਹਾ ਫਰਕ
ਹਾਂ ਹਾਂ
ਨਹੀਂ ਯਾਰ,
ਹੈਗਾ ਏ। ਆਹੋ,
ਮੈਨੂੰ ਤਾਂ ਯਾਰ ਫੇਰ ਵੀ ਠੀਕ ਲੱਗਦੀ ਬਾਈ।
ਉਹ ਛੱਬੀ ਹੈ, ਹਾਈਬ੍ਰਿਡ ਨੇੜੇ ਲੱਗਣੀ ਹੈ, ਹਾਈਬ੍ਰਿਡ ਨੇੜੇ ਲੱਗਣੀ ਬਾਈ।
ਹੈਂ
ਛੱਬੀ ਹਜ਼ਾਰ।
ਛੱਬੀ ਦਾ ਇਹਦਾ ਛੱਬੀ ਠੀਕ ਹੈ ਜਿੱਥੇ ਲੱਗ ਗਈ ਹੈ, ਛੱਬੀ ਵੀ ਨੇੜੇ ਹੀ ਜਾਂਦੀ ਵੈਸੇ, ਸਮਝਿਆ?
ਹੂੰ ਠੀਕ ਆ।
ਬਸ ਐ
ਹੁਣ ਕਿਹੜੇ ਬਾਹੋ ਕਾਲੀ ਹਲਿਆਂ ਨੂੰ ਵੀ ਲਾਇਓਗਾ, ਸਵਾਰ ਕੇ ਲਾਓ।
ਇਹ ਚੀਜ਼ ਦਾ ਪੰਗਾ ਹੁੰਦਾ, ਜੇ ਮੌਸਮ ਠੰਡੇ 'ਚ ਜੀਰੀ ਲੱਗੇ ਬਹੁਤ ਛੇਤੀ ਤੁਰਦੀ।
ਹੂੰ
ਹੁਣ ਦੇਖ ਲੈ ਪਨੀਰੀ ਉੱਪਰ ਸੁੱਕਣ ਲੱਗ ਗਈ ਇਹ
ਪੰਮੇ ਪਤਾ ਕਿਆ ਚੱਕਰ ਹੋ ਗਿਆ, ਇਹ ਭਾਂਤੀ ਉਹਨੇ
ਹਵਾ ਨਾ ਹਵਾ ਨਾ
ਗਰਮੀ ਨੇ।
ਗਰਮੀ ਨੇ ਜਿਹੜੀ ਹਵਾ ਚੱਲੀ ਹਨੇਰੀ ਚੱਲੀ ਆ
ਹਵਾ ਨਾ ਗਰਮੀ ਉਹਨੇ ਪਾੜੀ ਆ ਇਹ,
ਉਹਨੇ ਊਂ ਵੀ ਊਂ ਵੀ ਗਰਮੀ ਬਹੁਤ ਹੈ ਯਾਰ, ਪਾਣੀ ਵੀ ਗਰਮ ਹੁੰਦਾ, ਸਭ ਕੁਝ ਗਰਮ ਆ
ਉਹਨੇ ਭਾਂਤੀ। ਹਾਂ ਗਰਮੀ ਨਹੀਂ ਨਹੀਂ ਗਰਮੀ ਦਾ ਫਰਕ ਆ। ਇੱਕ ਦੇਖ ਲੈ,
ਗਰਮੀ।
ਪਾਣੀ ਤਾਂ ਖੜਾ ਹੁਣ
ਹਾਂ ਇੱਕ ਦਿਨ ਮੈਂ ਅੱਗ ਨਹੀਂ ਲਾਈ ਹੈਗੀ ਬਾਈ ਇਹਨਾਂ ਨੂੰ। ਅੱਜ ਤੀਆ ਦਿਨ ਆ ਤਕਰੀਬਨ, ਦਸ ਰੇੜੇ ਫੂਕ ਦੇ ਕੱਢਤੇ ਵਿੱਚੋਂ, ਹਵਾ ਚੱਲਦੀ ਤੇਜ਼, ਉਹ ਖੂੰਜੇ ਕੱਢਦੇ ਜੀ ਜਾ
ਫੇਰ
ਉਹ ਦੇ
ਆਹੋ ਖੁੰਝੇ
ਕੇ।
ਇਕੱਠਾ ਹੋਇਆ ਵਾ।
ਹਾਂ ਪੱਲੀਆਂ ਪਰ ਸਿਰ ਪਰ ਢੋ ਢੋ ਕੇ ਬਾਹਰ ਸਿੱਟੇ ਆ, ਦੇਖ ਲੈ ਕੰਨਾਂ 'ਚ ਵੀ ਪਾਣੀ ਪੈਂਦਾ ਆ ਕੇ।
ਕਿੰਨਾ ਉਹਦਾ ਪੈਣਾ ਹੀ ਹੈ।
ਹਾਂ
ਘੱਟ 'ਚ ਕੱਦੂ ਕਰਨਾ ਚਾਹੀਦਾ ਵੈਸੇ, ਘੱਟ ਪਾਣੀ 'ਚ।
ਹੈ ਪੰਮੇ ਘੱਟ ਜੀ ਵੀ ਕਰਕੇ ਦੇਖ ਲਿਆ।
ਹੂੰ
ਹਾਂ
ਉਹਦਾ ਬਾਈ ਇਹ ਤੇਰਾ ਹੁਣ ਨਾ ਜੱਥੀ ਤਾਂ ਬੈਠਦਾ ਨਹੀਂ ਕਰਦਾ ਇਹਦਾ, ਇਹ ਥੋੜਾ ਤਿੰਨ ਚਾਰ ਦਿਨ ਤਿਰਦਾ, ਉਹਤੇ ਬਾਅਦ ਬਹਿੰਦਾ ਇਹ,
ਹਾਂ ਹਾਂ
ਹੂੰ
ਐਨੇ ਨੂੰ ਫਿਰ ਧਾਨ ਲੱਗ ਜਾਂਦੇ ਆ, ਫਿਰ ਉਹ ਆਪੇ ਦੱਬਦਾ,
ਧਾਨ ਖੁੰਝੇ 'ਚ ਲੱਗ ਜਾਂਦਾ।
ਖੁੰਝਾਂ 'ਚ ਜੇ ਤਾਂ ਇੱਕ ਕੰਮ ਹੋਵੇ ਵੀ ਹਫਤਾ ਇੱਕੋ ਪਾਸੇ ਨੂੰ ਹਵਾ ਚੱਲੇ,
ਫਿਰ ਇਹਨਾਂ ਭਰ ਕੇ ਡਬਲ ਰੋਟੀ ਬਣਾ ਫੇਰ ਬੈਠਦੇ ਆ ਇਹ।
ਹੂੰ
ਸਵੇਰੇ ਜੇ ਇੱਧਰ ਨੂੰ ਚੱਲ ਵੀ ਇੱਧਰ ਹੋ ਜਾਣਾ, ਸ਼ਾਮ ਨੂੰ ਇੱਧਰ ਨੂੰ ਚੱਲ ਵੀ ਉਹਨੇ ਇੱਧਰ ਨੂੰ ਹੋ ਜਾਣਾ।
ਇੱਧਰ ਹੋ ਜਾਣਾ। ਪੰਮੇ ਹੁਣ ਦੱਖਣੇ 'ਚ ਪੱਛੋਂ ਹੀ ਚੱਲਦੀ ਆ।
ਉਹੀ ਕਹਿੰਦਾ ਵੀ ਖੇਤ 'ਚ ਘੁੰਮੀ ਜਾਂਦਾ,
ਹਾਂ ਘੁੰਮੀ ਜਾਂਦਾ, ਤੇਰੀ ਗੱਲ ਠੀਕ ਆ। ਇਹ ਹੁਣ ਹੁਣ ਉਹ ਖੁੰਝੇ 'ਚ ਇਕੱਠਾ ਹੋਇਆ ਪਿਆ, ਹੁਣ ਕੱਲ ਨੂੰ ਛਿੱਟੀ ਕਰਨ ਨੂੰ ਭੰਨੂਗਾ ਝੱਗ ਨੂੰ, ਹੈ ਝੱਗੇ ਆ।
ਜੇ ਦੋ ਪਾਸੇ ਦੀ ਹਵਾ ਹੋ ਗਈ ਦੋ ਖੁੰਝੇ ਮਾਰਤੇ। ਹੂੰ ਹੂੰ
ਪਾਣੀ ਮਾਰਦੀਆਂ ਐ ਐ ਬੈਠ ਕੇ ਨਾ ਐ ਇਹ ਐ ਪਾਣੀ ਮਾਰਦੀ ਐ ਐ ਇਹ ਜਦੇ ਫਾੜਦੀਆਂ ਦੀ ਝਿੱਗਾਂ ਐ ਐ ਐ ਬਸ
ਹਾਂ ਹਾਂ ਲੈ ਲੈ ਸਿਆਣੇ ਬੰਦੇ ਸਿਆਣੇ ਬੰਦੇ ਦਾ ਆਹ ਫਰਕ ਹੁੰਦਾ, ਹੁਣੀ ਮਾਰ ਦੇਣੀ ਬਸ ਤੇਰੇ ਹੁਣੀ ਮਾਰ ਦੇਣੀ, ਤੇਰੀ ਗੱਲ ਠੀਕ ਆ।
ਮਾਰਦੇ ਦੇਖੀ ਜਦੇ ਫੜ ਦੇਣੀ ਝੱਗਾ। ਹਾਂ ਹਾਂ ਐ ਬਸ ਮਾਰਦੇ
ਕੱਲ ਕੱਲ ਤਾਂ ਮਰ ਜਾਣਾ ਤਾਂ ਨਹੀਂ।
ਹੋਰ ਮਾਰਦੀ ਤਾਂ ਹੁਣ ਇਹਨੇ ਫੜ ਜਾਣਾ ਤਾਂ ਇਹਨੂੰ ਬਸ।
ਹਾਂ ਅਭੀ ਤਾਂ ਇਹਨੇ ਮਾਰ ਕੇ ਜਾਵਾਂਗੇ ਹੁਣ।
ਹਾਂ
ਪਨੀਰੀ ਤਾਂ ਦੇਖਤਾ ਆ ਜਾ,
ਪਨੀਰ ਤਾਂ ਬਹੁਤ ਹੈ, ਪਨੀਰ ਦੇ ਤਿੰਨ ਕਿੱਲੇ ਲਾ ਕੇ ਪਤਾ ਨਾ ਹੈ ਨਾ ਨਾ ਦੋ ਲੱਗੇ ਕਿ ਤਿੰਨ
ਦੋ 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 ਲੱਗਿਆ। ਹਾਂ
ਉਹ ਪਰਲੀ ਹੋਰ ਲਾਈ ਆ।
ਹਾਂ ਪਾਲੀ ਆ ਹਾਈ ਸਵਾ ਸਤਾਈ
ਉਹ ਤਾਂ ਸਾਰੀ ਦੇ ਹੀ ਲਾਉਂਦੇ ਅਸੀਂ, ਦੋ ਆ ਇਹਦੇ ਲੱਗ ਗਏ, ਦੋ ਦੀ ਖੜੀ ਹੈ ਨਾ ਇਹ।
ਸਵਾ ਚੌਂਤੀ ਆ। ਹਾਂ ਹਾਂ ਸਵਾ ਚੌਂਤੀ ਆ।
ਆਹੋ ਫਿਰ ਆਹ ਲੱਗ ਗਿਆ ਇਹਦੇ ਗੱਲ,
ਹਾਂ ਆਹ ਹਾਂ
ਆਹ ਨਾ ਵਜਣੀ ਤੇਰੀ ਮਾੜੀ ਮੋਟੀ ਉਹ। ਹਾਂ ਇਹਦਾ ਵਜਣੀ ਮਾੜੀ ਮੋਟੀ ਉਹ।
ਹੂੰ
ਆਹ ਤੇਰੇ ਡੇਢ ਤੋਂ ਡੇਢ ਕਿੱਲਾ ਤੇਰਾ ਹੋਰ ਲੱਗ ਜਾਣਾ ਵੀ ਇਹਦੇ ਕਿ ਤਿੰਨ ਲੱਗ ਜਾਣੇ
ਡੇਢ ਦੋ ਲੱਗ ਜਾਣੇ ਮੈਨੂੰ ਲੱਗਦੀ।
ਇਹਦੇ ਕਿ ਹਾਂ ਦੋ ਢਾਈ ਕਿੱਲੇ ਲੱਗਣੇ
ਸਾਰੀ ਪੱਟ ਲਈ ਦੋ ਹਨਾ।
ਆ ਖੱਲ ਖੁੰਝਿਆਂ 'ਚ ਜਿਹੜੀ ਛੱਡੀ ਵੀ ਸਾਰੀ ਪੱਟ ਹੋ ਜਵੇ ਨਾ, ਇੰਨੇ 'ਚ ਦੋ ਕਿੱਲੇ ਲੱਗ ਜਾਣੇ।
ਸਾਰੀ ਸਾਰੀ। ਹੋਰ ਕਿਆ।
ਉਹ ਇਹਨਾਂ ਨੂੰ ਤਾਂ ਕਹੇ ਵੀ ਪਨੀਰ ਪੱਧਰ ਪੱਟੋ ਭਈਆਂ ਨੂੰ।
ਹਾਂ ਆ ਛੱਡਤੀ ਥੋੜਾ ਪਾਣੀ ਨਹੀਂ ਤਾਂ।
ਪੱਧਰ ਤੇ ਪੜਦੇ ਨਹੀਂ ਹੁੰਦੇ ਕਦੇ ਵੀ ਇਹ।
ਹਾਂ ਇਹ ਤਾਂ ਜ਼ੋਰ ਲਾ ਲਾ।
ਇਹਨਾਂ ਤਾਂ ਗੱਬੇ ਤੇ ਪੱਟਣੀ, ਪੱਧਰ ਤੇ ਤਾਂ ਪੱਟਣੀ ਜੇ ਘਟਦੀ ਆ,
ਹੂੰ
ਹਾਂ ਹੁਣ ਤਾਂ ਮੀਂਹ ਪਵਾ ਲਓ ਮਹਾਪੁਰਸ਼ੋ, ਮੀਂਹ
ਫੇਰ ਇਹ ਬਾਹਰ ਨੂੰ ਪੜਦੇ ਆ। ਹੈਂ
ਮੀਂਹ ਪਵਾ ਲਓ,
ਪਵਾ ਲਓ
ਮੀਂਹ ਦੇਖ ਲੈ ਹੁਣ ਤੇਰੇ ਹੱਥ ਆ।
ਦੇਖ ਲੈ ਪਿਛਲੀ ਵਾਰੀ ਕਿਆ ਹੋਇਆ ਤਾਂ ਮੀਂਹ ਵਾਲਾ।
ਨਾ ਹੁਣ ਆਏ ਥੋੜੋ ਡਰਨਾ ਥੋੜੋ ਯਾਰ, ਹੁਣ ਹੁਣ ਇਹ ਤਾਂ ਮਹਾਰਾਜ ਦੇ ਹੱਥ ਮਾਰਿਆ ਜਿੱਕਣਾ ਕਰਨਾ, ਹੁਣ ਮੀਂਹ ਤਾਂ ਚਾਹੀਦਾ।
ਹਾਂ ਪਿਛਲੀ ਵਾਰੀ ਇੱਕ ਦੋ ਦਿਨ ਲਾ ਕੇ ਮੁੜ ਕੇ ਆਇਆ ਹੀ ਨਹੀਂ।
ਹਾਂ
ਹਾਂ ਹੁਣ ਚਾਹੀਦਾ, ਹੁਣ ਗੰਨਿਆਂ ਦੇ ਛਾੜਾ ਛੁੱਟ ਜਵੇ।
ਇੱਥੇ ਇੱਥੇ ਖੀਰ ਦਾ ਲੰਗਰ ਲਾ ਲਓ, ਚੌਲਾਂ ਦਾ ਨਾਲ ਆਇਓ।
ਪਿਛਲੇ ਵਾਰੀ ਚੌਲਾਂ ਦਾ ਤਾਂ ਘੱਟ ਪੈ ਜੂ।
ਆਓ ਪਊਗਾ ਬਈ, ਇਹਨੇ ਆਪਣੇ ਉਹਦੇ ਨਾਲੇ ਪੈਣਾ ਕਿ ਨਹੀਂ?
ਹੂੰ
ਹੂੰ
ਨਾਲੇ ਬੱਚੇ ਕਹੀ ਜਾਂਦੇ ਸੋਲਾਂ ਸਤਾਰਾਂ ਨੂੰ ਦੱਸਿਆ ਪਿਆ ਦੀਪ ਕਹਿੰਦਾ ਮੈਨੂੰ ਦਿਖਦਾ ਤਾਂ ਨਹੀਂ ਕਿ ਸੋਲਾਂ ਸਤਾਰਾਂ ਵਾਲਾ।
ਇਹਦਾ ਕੋਈ ਪਤਾ ਨਹੀਂ ਰੱਬ ਦਾ, ਜਾਂ ਬਣਨਾ ਇਹਨੇ ਮਿੰਟਾਂ 'ਚ ਬਣ ਜਾਣਾ।
ਰੱਬ ਜਾਣੇ।
ਅੱਜ ਤਾਂ ਰਾਤ ਹੁਣ ਕੁਛ ਹੈਗਾ ਤਾਂ ਬੱਦਾ ਹਵਾ ਦੇਖ ਲੈ ਕਿੰਨੀ ਆਈ ਰਾਤ।
ਹੂੰ ਹਾਂ
ਸ਼ਾਮ ਜੇ ਨੂੰ ਕਿੰਨੇ ਬੁੱਲੇ ਆਏ ਹਵਾ ਦੇ,
ਹੂੰ
ਲੈ ਬਹੁਤ ਬਹੁਤ ਔਖੀ ਰੋਕੀ ਆ, ਮੈਂ ਖਾਦੇ ਵਿਚਾਲੇ ਪਿਆ ਦਵਾਈ ਪਾਉਣੇ ਬਿਨਾਂ ਨੇਰੀ।
ਮੈਂ ਹਨੇਰੀ ਆ ਜਾਣੀ ਹਿਸਾਬ ਨਾਲ ਤਾਂ। ਆਪ ਵੀ ਲਾਈਟ ਨਹੀਂ ਆਉਣੀ।
ਹਾਂ ਵੀ ਲਾਈਟ ਵੀ ਨਹੀਂ ਆਉਣੀ ਹੈਗੀ, ਲਾਈਟ ਦਾ ਵੱਧ ਪੰਗਾ।
ਹਾਂ ਤੇ
ਹਾਂ
ਪ੍ਰਧਾਨ ਲਪਾਈ ਕਰਾ ਯਾਰ ਮੋਟਰ ਨੂੰ।
ਲਾਈਟ ਦਾ ਤਾਂ ਪੰਗਾ।
ਲਪਾਈ ਕਰਾਉਣੀ ਆ, ਲਪਾਈ ਕਰਾਉਣੀ।
ਹੈ ਲਪਾਈ ਕਰਾ ਹੈ।
ਦਵਾਈ ਕਿਹੜੀ ਪਾਈ ਫਿਰ? ਬਾਈ ਨੂੰ ਕਹਿੰਦਾ ਮੈਂ ਧਾਨਾਂ 'ਚ ਦਵਾਈ ਕਿਹੜੀ ਪਾਈ ਪ੍ਰਧਾਨ ਨੂੰ?
ਪੰਮੇ ਤੈਨੂੰ ਇਹ ਪਤਾ ਦਵਾਈਆਂ ਦੂਈਆਂ ਦਾ, ਤਾਂ ਜਿਹੜੀ ਮਿਲ ਗਈ ਉਹੀ ਪਾ ਦੇਣੀ, ਜੇ ਪਾਣੀ ਉਹ ਦੇ ਦੇਵੇ ਅਗਲਾ।
ਲੈ ਬਸ ਕਰ ਯਾਰ।
ਓਏ ਮੇਰੀ ਗੱਲ ਸੁਣ ਲੈ, ਸਾਰ ਬਦਲ ਕੇ ਦਵਾਈ ਪਾਵੇ, ਬਦਲ ਕੇ ਦਵਾਈ ਪਾਈ ਜਾਵੇ ਖੇਤਾਂ 'ਚ,
ਹੈਂ
ਲੈ
ਇੱਕ ਦਵਾਈ ਨਾ ਰੱਖੇ।
ਆ ਭਾਈ ਆ ਪੰਮੇ।
ਆ ਯਾ ਠੀਕ ਆ, ਆਹ ਦਵਾਈ ਵਧੀਆ ਚਿੱਟੀ ਹੋਣੀ ਹੈ ਨਾ,
ਹੂੰ
ਹੂੰ
ਠੀਕ ਹੈ ਇਹ ਵੀ ਹੋਈ ਆ ਵਧੀਆ।
ਠੀਕ ਆ, ਵਧੀਆ।
ਸਟੈਡੀ ਵਾਲੀ ਆ ਤੋਂ ਬਾਂਟੀ ਦੇ ਲਿਆ,
ਮੱਟੀ ਦੇ ਲੈ, ਮੱਟੀ ਦੇ।
ਸੁਸਾਇਟੀ 'ਚ ਤਾਂ ਹਲੇ ਆਈ ਨਹੀਂ ਹੋਣੀ
ਹੂੰ
ਅਸੀਂ ਵੀ ਲਿਆਉਣੀ ਚੱਕ ਕੇ।
ਨਾ। ਵਧੀਆ।
ਹਾਂ
ਠੀਕ ਆ। ਆਹ ਕਲੋਰੋ ਕਿਹੜੀ ਆ ਵੀ, ਇਹ ਵੀ ਤਾਂ ਦੀ ਉਹ ਹੈ।
ਹੂੰ
ਹੂੰ ਇਹ ਤਾਂ ਗੰਨੇ ਪਰ ਕਰਨੀ ਹੈ ਸਪਰੇਅ ਸੁੰਡੀ ਦੇ।
ਅੱਛਾ ਠੀਕ ਆ।
ਸੁੰਡੀ ਤੇ ਉਹ ਕਰਦੇ ਇੱਕ
ਹੋਰ ਕੀ
ਆਹੀ ਰਹਿ ਗਿਆ ਦੋ ਕੁ ਵਿੱਘੇ, ਇਹ ਵੀ ਲਾ ਦੇਣਾ ਤਾਂ ਅੱਜ ਫਿਰ।
ਪੰਮੇ ਲੈ ਪਾਵਰ ਨਹੀਂ ਪਾਣੀ।
ਪਾਣੀ ਵੀ ਦੇਖਣਾ ਬਾਈ, ਜੇ ਹੁਣ ਕੱਲ ਨੂੰ ਅੱਠ ਘੰਟੇ ਆ ਗਈ ਫਿਰ ਇਹਨੇ ਵਿਹਲੀ ਹੋ ਜਾਣਾ ਮੋਟਰ ਨੇ, ਸਮਝ ਲਾ
ਹੂੰ
ਹਾਂ
ਤੂੰ।
ਹਾਂ, ਕੱਲ੍ਹ ਨੂੰ ਤਾਂ ਅੱਠ ਘੰਟੇ ਹੀ ਆਉਣੀ ਆ।
ਇਹਨੇ ਇਹਦੇ ਚ ਪਾ ਕੇ ਇਹਦਾ ਕੱਦੂ ਕਰਕੇ ਵਿਹਲੀ ਹੋਣਾ ਇਹਨੇ, ਦੋ
ਹੂੰ
ਹਾਂ ਬਸ।
ਤਿੰਨ ਘੰਟੇ ਚੱਲੇ ਕਰਨੀ ਆ ਇਹ, ਹੈ ਕਿ ਨਹੀਂ?
ਹਾਂ ਕੱਦੂ ਦੱਬ ਕੇ ਤੇ
ਹੂੰ ਰਹਿ ਵੀ ਦੌੜ ਕੇ ਗਿਆ ਇਹ,
ਹਾਂ ਹੈ
ਹੈ।
ਰਹਿ ਵੀ ਦੌੜ ਕੇ ਗਿਆ।
ਹੋਰ
ਹਾਂ ਬਸ।
ਮੈਂ ਗਿਆ ਦਿਨ ਵੀ ਗਿਆ ਬਸ ਹੁਣ।
ਹਾਂ ਬਾਕੀ ਭਾਈ ਨਿਬੜ ਗਿਆ ਟਾਈਮ ਸਿਰ ਕੰਮ।
ਹੂੰ
ਨਾ ਨਾ ਵਧੀਆ
ਨਾ ਤੂੰ ਤਾਂ ਹਰੇਕ ਸਾਲੇ ਨੰਬਰ ਲੈ ਜਾਂਦਾ।
ਹੂੰ
ਤੂੰ ਫਸਲਾ ਤਿੰਨ ਲੰਦਾ ਭਾਈ,
ਹਾਂ
ਕੰਮ ਵੀ ਕੋਈ ਹੈ ਨਹੀਂ ਹੋਰ,
ਫਸਲਾ ਹੀ ਤਿੰਨ ਲੰਦਾ ਏ।
ਕੰਮ ਵੀ ਕੋਈ ਹੈ ਨਹੀਂ।
ਹਾਂ
ਵਧੀਆ ਹੁਣ ਕੀਤਾ ਵਿਹਲਾ ਹੋ ਗਿਆ ਸੁੱਕੇ ਸੁੱਕੇ, ਹੈ ਕਿ ਨਹੀਂ?
ਹਾਂ ਹੋਰ ਕੀ।
ਪਿਛਲੇ ਸਾਲ ਹੀ ਕਿਸਮਤ ਚੰਗੀ ਸੀ, ਪਰਾਰ ਫਸ ਗਿਆ ਤਾਂ ਇਹ।
ਹਾਂ ਫਰਾਰ ਫਸ ਗਿਆ ਮੈਂ।
ਹਾਂ
ਹਾਂ
ਪਿਛਲੇ ਸਾਲ ਤਾਂ ਪਹਿਲਾਂ ਪੜਾ ਗਿਆ ਇਹ ਸੁੱਕ ਪੱਕੇ ਚ, ਪਰਾਰ ਮੀਂਹ ਚ ਫਸ ਗਿਆ, ਵੱਢ ਹੋ ਗਈ ਬਾਅਦ ਚ ਫਸ ਗਿਆ ਉੱਥੇ।
ਬਸ। ਹੂੰ ਹੋਰ ਕੀ।
ਹੁਣ ਪਾਲ ਵਾਲੇ ਦਿਨ ਲੱਗੀ ਆ ਕਿ ਪਹਿਲਾਂ ਲੱਗੀ ਕਿ ਬਾਅਦ ਵਿੱਚ ਲੱਗੀ ਮੜੀ?
ਪਰਤੇ ਤਿੰਨ ਦਿਨ ਪਹਿਲਾਂ ਲੱਗੀ।
ਪਰਤੇ ਤਿੰਨ ਦਿਨ ਪਹਿਲਾਂ।
ਹਾਂ, ਪਰ ਦਿਨ ਆਪਣੇ ਲੇਟ ਤੇ, ਪਰ ਆਪਣੇ ਅਠਾਰਾਂ ਉੱਨੀ ਤਰੀਕ ਤੀ,
ਆਹੋ ਹਾਂ
ਹਾਂ ਹੂੰ
ਐਤਕੀ ਪੰਦਰਾਂ ਦੇਤੀ, ਤਿੰਨ ਦਿਨ ਦਾ ਉਹੀ ਫਰਕ ਪੈ ਗਿਆ।
ਹੂੰ ਚੱਲ ਦੋ ਚਾਰ ਦਿਨ ਦਾ ਕੰਮ ਚੱਲ ਜਾਂਦਾ ਮੰਡੀ ਤੇ, ਦੋ ਤਿੰਨ ਚਾਰ ਚਾਰ ਦਿਨ ਖੜਾ ਹੋ ਜਾਂਦੀ ਫਿਰ, ਹੈ ਕਿ ਨਹੀਂ?
ਹਾਂ ਹਾਂ ਹਾਂ
ਨਹੀਂ ਖੜਾ ਤਾਂ ਹਫਤਾ ਵੀ ਹੋ ਜਾਂਦੀ ਆ,
ਹਾਂ
ਹੂੰ ਹਾਂ
ਪੰਗਾ ਮੌਸਮ ਦਾ ਪੈ ਜਾਂਦਾ ਨਾ।
ਮੌਸਮ ਦਾ ਪੈਂਦਾ। ਹਾਂ
ਹੁਣ ਤੂੰ ਭਰ ਕੇ ਖੜਾ ਲਈ, ਮੌਸਮ 'ਚ ਨਮੀ ਹੋ ਗਈ, ਉੱਪਰ ਤੇ ਮੀਂਹ ਪੈ ਕੇ
ਮਸਲਾ ਮੌਸਮ।
ਹਾਂ ਹੋਰ
ਇੰਨੇ 'ਚ ਫਰਕ ਪੈਣ ਲੱਗ ਜਾਂਦਾ।
ਹੋਰ ਕੀ। ਬਾਕੀ ਭਾਈ ਆਹੀ ਕਾਰੋਬਾਰ ਚੱਲਦੇ ਆ।
ਵਧੀਆ।
ਹੂੰ
ਹਾਂ ਸ਼ਾਮਾਂ ਬਹੁਤ ਆ।
ਸ਼ਾਮਾਂ ਤੇਰੀ ਮੋਟਰ ਹੈਗੀ ਆ, ਇੱਕ ਅੱਧਾ ਦਰਖਤ ਹੋਰ ਲਾ ਦੇ,
ਹਾਂ ਹਾਂ
ਨਹੀਂ ਦਰਖਤ ਤਾਂ ਚਾਹੀਦੇ ਆ।
ਇੱਕ ਅੱਧਾ ਹੋਰ ਲਾ ਦੇ।
ਹਾਂ ਨਹੀਂ ਬਹੁਤ ਮਿਲ ਗਈ ਸੀ
ਨਰਸਰੀ ਵੀ ਵਧੀਆ ਹੋਈ।
ਹੈਂ।
ਨਰਸਰੀ ਵਧੀਆ ਇਹਦੀ।
ਹਾਂ ਹਾਂ ਪੰਮੇ ਠੀਕ ਆ।
ਤੈਨੂੰ ਡੀਲੇ ਤੇ ਹੋ ਕੇ ਆਦਾ ਤਾਂ ਕਰਕੇ ਦੇਖੀ ਨਹੀਂ ਹੈਗੀ ਟਰਾਈ ਸੈਂਪਰਾ।
ਸੈਪਰ
ਉਹ ਬੂਟਿਆਂ ਨੂੰ ਨਾ ਫਰਕ ਪਾਵੇ ਯਾਰ।
ਇੱਕ ਲਾਈਨ 'ਚ ਗਿਆ ਤਾਂ ਇਹਨੂੰ ਇੱਕ ਲਾਈਨ ਕਿਹਾ ਤਾਂ ਵੀ ਟੈਸਟ ਕਰ ਲਾ।
ਨਹੀਂ ਪਾਉਗੀ ਬੂਟੇ ਨੂੰ ਫਰਕ ਪਾਉਂਦੀ ਐ।
ਪੰਮੇ ਜੇ ਬੂਟੇ ਪਰ ਗਿਰ ਜਾਵੇ ਫਿਰ ਵੀ ਨਹੀਂ ਕੁਛ।
ਉਹ ਮੇਰੀ ਗੱਲ ਸੁਣ ਲੈ ਬਾਈ, ਫਰਕ ਪਾਉਣਾ ਬੂਟੇ ਨੂੰ ਇਹਨੇ।
ਨਹੀਂ ਨਹੀਂ
ਉਹ ਨਹੀਂ ਪਾਉਂਦੀ ਸੈਂਪਰਾ ਯਾਰ।
ਉਹ ਪਾਉਂਦੀ ਐ, ਬੜੇ ਬੂਟਿਆਂ ਨੂੰ ਫਰਕ ਪਾਉਂਦੀ ਆ ਉਹ।
ਨਹੀਂ
ਲੈ ਕਿੱਥੇ ਪਾਉਂਦੀ ਬਾਈ, ਮੈਂ ਕਰਦਾ ਨਹੀਂ ਯਾਰ।
ਲੈ ਨਹੀਂ ਪਾਉਂਦੀ, ਸਾਲ ਵਾਲੇ ਨੂੰ ਪਾਉਂਦੀ, ਪਨੀਰ ਤਾਂ ਪਾਉਣਾ ਹੀ ਪਾਉਣਾ ਇਹਨੇ।
ਨਹੀਂ ਜੇ ਬੜੇ ਬੂਟੇ ਪਰ ਵੀ ਗਿਰ ਜਾਵੇ, ਕਲਮ ਪਰ ਗਿਰ ਜਾਵੇ, ਕੁਛ ਕਹੂਗੀ ਨਹੀਂ।
ਤੈਨੂੰ ਮੈਂ ਟਰਾਈ ਕਰਕੇ ਕਿਹਾ ਤਾਂ।
ਮੈਂ ਟਰਾਈ ਕਰ ਲਈ, ਆ ਜਾ।
ਹਾਂ ਤੈਨੂੰ ਮੈਂ ਉਹੀ ਕਿਹਾ ਤਾਂ ਵੀ ਟਰਾਈ ਕਰਕੇ ਦੇਖ ਲਾ।
ਦਿਖਾ ਦੇ ਇਹਨੂੰ, ਦਿਖਾ ਦੇ ਟਰਾਈ ਕਰਕੇ ਅਸੀਂ ਦੇਖ ਲਿਆ ਰੇਤੇ ਮੈਂ ਕਰਕੇ।
ਆ ਤਿੰਨ ਬੂਟੇ ਸੁਕਾਤੇ ਉਹਨੇ।
ਲੈ
ਆ ਮੈਂ ਤੈਨੂੰ ਉਹੀ ਕਿਹਾ ਤਾਂ ਤੈਂ ਤਾਂ ਕਰੀ ਤੀ, ਡੀਲਾ ਤਾਂ ਮਰਿਆ ਨਹੀਂ ਥੱਲੇ।
ਹਾਂ
ਲੈ ਤੇ ਬੂਟੇ ਤਾਂ ਮਰ ਗਏ।
ਡੀਲਾ ਗਡਾਈ ਮੈਂ ਬਾਅਦ ਚ ਕਰਾਈ ਆ।
ਨਹੀਂ ਫਿਰ ਡੀਲਾ
ਗੜਾਈ ਬਾਬਾ ਚ ਕਰੀ ਡੀਲਾ ਵੀ ਨਹੀਂ ਸਾਲਾ ਮਾਰਿਆ।
ਉਹ ਬਾਈ ਝਟਕਾ ਹਾਂ, ਇਹ ਬੂਟੇ ਨੂੰ ਝਟਕਾ ਲਾਉਂਦੀ ਆ, ਇਹ ਰੇਤੇ ਮੈਂ ਕਰਕੇ ਦੇਖੀ
ਫਿਰ ਖਬਰੇ ਕਿਹੜੀ ਕਰਤੀ ਨੇ,
ਹੂੰ
ਦੀ।
ਰੇਤੇ ਕਰਕੇ ਪਿਆ ਹੋ ਜਵੇ। ਮੈਂ ਡਾਕਰ ਚ ਸਾਰਿਆਂ ਚ ਕਰਦਾ ਬਾਈ, ਉੱਪਰ ਮੈਂ ਕਰੀ ਆ, ਤੈਨੂੰ ਦਿਖਾ ਦੂੰਗਾ।
ਇਹਦੀ ਛੋਟੀ ਉਮਰ ਹੈ ਹੁਣ। ਹਾਂ, ਬੜੇ ਬੂਟੇ ਨੂੰ ਕਹਿ ਰਿਹਾ ਕੁਝ ਕਹਿੰਦਾ ਬੰਮੇ ਵਾਲੇ ਬੂਟੇ ਨੂੰ ਫਰਕ ਪੈਂਦਾ।
ਉਹ ਐਤਕੀ ਦੇ ਬਾਈ ਹੁਣੀ ਲਾਏ ਤੇ ਮੈਂ ਐਡੀ ਬੂਟੇ ਆ,
ਹਾਂ,
ਜਾਣੀ ਡੀਲਾ
ਡੀਲਾ ਫੂਕਤਾ। ਇੱਕ ਹੋਰ ਦੇਖ ਲਾ, ਮੈਂ ਡੀਲੇ ਦਾ ਗੜਾਈ ਕਰਾਤੀ, ਦੁਬਾਰਾ ਹੋਇਆ ਨਹੀਂ ਡੀਲਾ।
ਆਹ ਸਾਈ ਕਰੀ ਹੋਣੀ ਹੈ।
ਨਾ ਨਾ ਉਰੇ ਤੱਕ ਕਰੇ
ਨਹੀਂ ਨਹੀਂ ਉਰੇ ਤੱਕ ਕਰੀ ਜਿੱਥੇ ਵੀ ਡੀਲਾ ਮਾਰਿਆ ਪਿਆ। ਹਾਂ, ਡੀਲਾ ਮੁੜ ਕੇ ਫੇਰ ਹੋ ਗਿਆ ਜਾਂ ਗੁੱਡੇ ਉਹਨਾਂ ਨੇ
ਉੱਥੇ ਤੱਕ ਬੂਟੇ ਖੰਤ ਆਪੇ ਉਹਦਾ ਬਈ ਹਿੱਲਣਾ ਨਹੀਂ ਚਾਹੀਦਾ ਫਿਰ।
ਨਹੀਂ, ਗੁੱਡੇ ਤੇ ਹੋਣਾ ਨਹੀਂ ਚਾਹੀਦਾ।
ਆ ਗੁੱਡੇ ਦੇ ਫੇਰ ਹੋ ਗਿਆ।
ਹਾਂ, ਮੇਰੇ ਨਹੀਂ ਹੋਇਆ ਗੁੱਡੇ ਤੇ।
ਹਾਂ ਪੰਮੇ ਤੇ ਤੇ ਡਰਦਾ ਵੀ ਆ, ਤੇਰਾ ਫਰਕ ਵੀ ਆ ਵੀ ਕਾਨੂੰਨੀ ਬੰਦਾ।
ਲੈ
ਹਾਂ, ਕਾਨੂੰਨੀ ਬੰਦਾ ਜੀ ਵੀ ਜੇ ਨਾ ਜੇ ਨਾ ਮਰਿਆ ਵੀ ਤਾਂ ਹੋਰ ਰੋਕਣੀ ਤੋਂ ਆਏ ਆ ਪਰ
ਹਾਂ ਹਾਂ ਪਰਚਾ ਦੇ ਦੇਣਾ ਇਹਨੇ ਡੀਲੇ ਪਰ। ਤੇਰਾ ਫਰਕ ਆ ਬਈ ਸਾਡਾ ਹੈ।
ਆ ਦਰਖਤ ਕਾਹਦਾ ਬਾਈ?
ਹੈ
ਆਹਾ
ਪੰਮੇ ਦਰਖਤ ਪਤਾ ਨਹੀਂ ਕਾਹਦਾ, ਫੁੱਲ ਬਹੁਤ ਲੱਗਦੇ ਇਹਨੂੰ।
ਫੁੱਲ ਬਹੁਤ ਲੱਗਦੇ ਬਾਈ,
ਤੇ ਕੈਨੇਡਾ ਦੀ ਲਿਆ ਵਾ ਲੱਗਦਾ ਮੈਨੂੰ, ਪਲੇ ਫੁੱਲਾਂ ਵਾਲਾ ਕਿਤੇ।
ਹਾਂ ਬਈ ਪੰਮੇ ਕਾਹਨੂੰ ਲੱਗਦੇ, ਸਵੇਰੇ ਦੇ ਲੈ ਤੇ ਚਿੜੀਆਂ ਚੀਂ ਚੀਂ ਕਰਦੀਆਂ, ਕਾਲੀਆਂ ਕਾਲੀਆਂ ਛੋਟੀਆਂ ਛੋਟੀਆਂ।
ਹੂੰ ਹੂੰ
ਹਾਂ ਬੜੀਆਂ ਵਾਲ ਪਟਾਈ ਹੁੰਦੀਆਂ।
ਅੱਛਾ।
ਹਾਂ ਹੂੰ
ਫੁੱਲ ਲੱਗਦੇ ਇਹਨੂੰ। ਠੀਕ ਆ ਬੂਟਾ ਤਾਂ।
ਹੂੰ ਨਹੀਂ ਬੂਟਾ ਵਧੀਆ।
ਹਾਂ ਨਾ ਬੂਟਾ ਠੀਕ ਆ।
ਹਾਂ
ਹਾਂ ਬਹੁਤ ਵਧੀਆ ਬੂਟਾ ਭਾਈ।
ਵਧੀਆ, ਹੁਣ ਸਾਫ਼ ਜਗ੍ਹਾ ਆ ਰਿਹਾ।
ਹਾਂ ਪੰਮੇ ਪਨੀਰ ਵੀ ਠੀਕ ਆ ਮੇਰੀ,
ਹੂੰ ਪਨੀਰ ਤਾਂ ਬਹੁਤ ਵਧੀਆ।
ਨੀਰੀ ਤੇਰੀ ਬਹੁਤ ਵਧੀਆ ਯਾਰ, ਨੀਰੀ ਬਹੁਤ ਵਧੀਆ ਬਾਈ।
ਦੇਖ ਲਾ ਫਿਰ। ਹਾਂ
ਕਿੰਨੇ ਦਿਨ ਦੀ ਹੈ ਇਹ?
ਪੰਮੇ ਗਿਆਰਾਂ ਤਰੀਕ ਨੂੰ ਬੀਜੀ ਆ।
ਮਹੀਨੇ ਦੇ ਹੇਠ ਅੰਦਰ ਲੱਗ ਗਈ,
ਤੀਹ ਬੱਤੀ ਦਿਨ ਦੀ ਹੋ ਗਈ।
ਹੂੰ
ਮੰਨ ਕੇ ਚੱਲ ਉਹੀ ਮਹੀਨੇ ਦੀ ਲੱਗ ਗਈ।
ਠੀਕ ਆ।
ਹਾਂ ਗਿਆਰਾਂ ਤਰੀਕ ਤਾਂ ਗਿਣੇ ਨਾ, ਬਾਰਾਂ ਤੇ ਗਿਣ, ਗਿਆਰਾਂ ਤਾਂ
ਹੂੰ
ਵਾਹ
ਬੀਜੀ ਆ।
ਹੂੰ
ਬਸ ਠੀਕ ਹੈ।
ਹਾਂ
ਕੱਲ ਨੂੰ ਇਹਨੂੰ ਕੱਲ ਨੂੰ ਛੱਡੂਗਾ ਫਿਰ ਹੁਣ।
ਹਾਂ ਕੱਲ ਨੂੰ ਪਰ ਮੈਂ ਹਾਂ ਹਾਂ ਬਸ ਕੱਲ ਨੂੰ ਮੱਥਾ ਟੇਕ ਦੇਣਾ।
ਹੂੰ ਬਸ ਥੋੜਾ ਹੀ ਰਹਿ ਗਿਆ ਇਹ, ਕਿੰਨਾ ਹੈਗਾ ਦੁਹਾੜ ਕਿੱਥੋਂ ਆ।
ਅੱਜ ਲੱਡੂ ਖੜਾ ਹੈ,
ਟਰੈਕਟਰ ਧੋ ਦੇਣਾ ਕੱਲ੍ਹ ਨੂੰ ਇਹਨੇ, ਟਰੈਕਟਰ ਧੋ ਦੇਣਾ ਜਿੰਨੇ ਨੂੰ ਤਾਂ ਲਬੇੜਨਾ
ਹੈ ਲਵੇੜੇ ਨਹੀਂ ਨੇ
ਮੈਂ ਲਵੇੜੇ ਨਹੀਂ।
ਇਹਨੇ। ਉਹ ਗੱਲ ਕਰੀ ਚੱਲ, ਜਿਹੜੇ ਤੇ ਵੀ ਕਰਾਇਆ ਸਹੀ, ਚਾਹੇ ਆਪ ਕਰ ਦਿੰਦਾ,
ਹਾਂ
ਆ।
ਜਿੰਨੇ ਨੂੰ ਤਾਂ ਲਵੇੜਨਾ ਤੇ ਇਹਨੇ ਨੂੰ ਧੋ ਦੇਣਾ ਇਹਨੇ।
ਹਾਂ ਕਾਲਾ ਕਹਿੰਦਾ ਮੈਂ ਕਰਨਾ, ਮੈਂ ਕਿਹਾ ਭਾਈ ਤੂੰ ਕਰਦੇ ਆ ਜਾ। ਕਾਲੇ ਨੂੰ ਮੈਂ ਕਿਹਾ ਤਾਂ ਨਾ।
ਨਾ ਨਾ ਵਧੀਆ
ਹੂੰ
ਹਾਂ ਹੋਰ ਕਿਆ
ਵਧੀਆ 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 ਬਾਈ।
ਹੋਰ ਕਿਆ।
ਨਹੀਂ ਆਏ ਆ ਵੀ।
ਆਪ ਪ੍ਰਧਾਨ ਸਾਰੀ ਝੜੀ ਪੱਟ ਹੋ ਗਈ ਮੋਟੇ ਬੂਟਿਆਂ ਦੀ ਹੈ ਨਾ,
ਹੂੰ
ਹਾਂ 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 ਦੁਬਾਰਾ
ਦੁਬਾਰਾ ਲਾਏ ਸਰਪੰਚ ਨੇ। ਆ ਸਾਡੇ ਸਾਡੇ ਏਰੀਏ 'ਚ ਭਾਈ ਹਰਿਆਲੀ ਬਹੁਤ ਹੈ,
ਇੱਧਰ ਪ੍ਰਧਾਨ ਨੇ ਲਾਤੇ ਆ, ਬਹੁਤ ਬੂਟਾ ਏ।
ਹਰਿਆਲੀ ਬਹੁਤ ਹੈ।
ਬਹੁਤ ਹਰਿਆਲੀ ਹੈ।
ਕਈ ਵਾਰੀ ਕਹਿੰਦੇ ਬੂਟੇ ਲਾਓ, ਹੁਣ ਜੇ ਅਸੀਂ ਪਾਣੀ ਫਾਲਤੂ ਵਰਤ ਰਹੇ ਫਿਰ ਵੀ ਕਿਆ ਹੋ ਗਿਆ, ਅਸੀਂ ਮੀਂਹ ਵੀ ਅਸੀਂ ਉਗਾਉਂਦੇ ਆ।
ਗੱਲ ਤਾਂ ਠੀਕ ਆ ਸੀ।
ਠੀਕ ਨੀ ਗੱਲ?
ਹਾਂ ਹਾਂ
ਹੁਣ ਮੇਰੇ ਮੈਂ ਕਹਿੰਦਾ ਹਜ਼ਾਰ ਬੂਟਾ ਲੱਗਿਆ ਪਿਆ ਹੁਣ,
ਹੂੰ ਸਭ ਦੇ
ਉਹੀ ਗੱਲ ਹੈ।
ਸਾਰੇ ਹਜ਼ਾਰ ਹਜ਼ਾਰ ਵਾਲੇ ਪੰਜ ਸੌ
ਇੱਕਣਾ ਹੀ ਆ।
ਸਾਰੇ
ਪਿੰਡ 'ਚ ਪੰਜ ਸੌ ਦੇ ਘੱਟ ਕੋਈ ਨਹੀਂ, ਸੱਤ ਸੌ ਤੇ।
ਹਜ਼ਾਰ ਵੱਧ ਵਾਲੇ ਵੀ ਹੈਗੇ ਆ, ਹਜ਼ਾਰ ਤੇ ਘੱਟ ਤਾਂ ਕੋਈ ਹੈ ਨਹੀਂ।
ਹਾਂ ਮੈਂ ਕਹਿੰਦਾ ਤੇਰੇ ਹਜ਼ਾਰ ਤੇ ਵੀ ਉੱਪਰ ਹੋਣਾ।
ਜਿਹਦੇ
ਮੈਂ ਤਾਂ ਉਤਾਰ ਤਾਂ ਹਜ਼ਾਰ ਤੇ ਘੱਟ ਕੋਈ ਨਹੀਂ ਹੋਊਗਾ ਯਾਰ।
ਹਾਂ ਹਾਂ ਸਾਡੇ ਭਾਈ ਬੂਟੇ ਬੂਟੇ ਅਸੀਂ ਤਾਂ ਹੀ ਕਹਿੰਦੇ ਵੀ ਹਵਾ ਨਾ ਚੱਲੇ,
ਜਿਹਦੇ ਤਿੰਨ ਕਿੱਲੇ ਲੱਗੇ ਹਜ਼ਾਰ ਬੂਟਾ ਹੋ ਗਿਆ ਯਾਰ ਬਸ। ਲਾਈਟ ਨਹੀਂ ਆਉਣੀ ਦੋ ਤਿੰਨ ਦਿਨ।
ਲਾਈਟ ਨਹੀਂ ਆਉਣੀ ਹੈਗੀ ਦੋ ਦਿਨ। ਹਾਂ
ਉਹ ਤਾਂ ਪ੍ਰਧਾਨ ਮੇਰੀ ਗੱਲ ਸੁਣਦਾ ਹੁਣ, ਆਪਾਂ ਨੂੰ ਪਤਾ ਤੇਰੇ ਖੇਤ ਤੇ ਉਹ ਲਾਈਨ ਆਉਂਦੀ ਹੈ ਇੱਥੇ, ਤੇ ਆਹ ਲਾਈਨ ਤੇਰੇ ਮੋਟਰ ਨਹੀਂ ਆ ਗਈ।
ਆਪਣੇ ਬੂਟੇ ਸਾਫ਼ ਕਰਕੇ ਰੱਖ ਯਾਰ।
ਹੂੰ
ਬੰਦਾ ਇੰਨੀ ਗੌਰ ਆਪਣੇ ਆਪਣੇ ਖੇਤਾਂ ਦੀ ਕਰ ਲਵੇ ਨਾ, ਲਾਈਨ ਬੰਦ ਹੋ ਹੀ ਨਹੀਂ ਸਕਦੀ।
ਹਾਂ ਨਹੀਂ ਕਈ ਵਾਰੀ ਨਾ ਟੁੱਟ ਕੇ ਉੱਪਰ ਗਿਰ ਜਾਂਦੀ ਛਿੱਟੀ।
ਹੂੰ
ਉਹ ਫਿਰ ਆਪਾਂ ਨਹੀਂ ਦੇਖਣਾ, ਉਹ ਬਿਜਲੀ ਨੂੰ ਤਾਂ ਹੀ ਦੱਸੂਗੇ ਨਾ ਨਾ ਚਾਹੀਦੀ ਕਲੀਅਰ ਹੈ।
ਹਾਂ ਮੈਂ ਤਾਂ ਜਾਣੀ ਰੱਖਦਾ ਕਲੀਅਰ ਆਪਣੀ ਲਾਈਨ ਵੀ ਜੀ। ਹਾਂ ਹਾਂ ਇਹਦਾ ਸਰ ਜਾਂਦਾ।
ਹਜੇ ਇਹ ਲਾਈਨ ਤਾਂ ਸਰ ਜਾਂਦਾ ਬਾਈ, ਗਿਆਰਾਂ ਬੜੀ ਦਾ ਨਹੀਂ ਸਰਦਾ।
ਦੂਰ ਇਹਦੇ ਨਾਲ ਬੜੀ ਦਾ ਨਹੀਂ ਸਕਦਾ, ਉਹਦੇ ਕੋਲ ਮਾੜਾ ਜਿਹਾ ਟੱਕਾ ਗਿਰ ਕੇ ਉਹ ਖਤਮ ਆ ਲਾਈਨ
ਹਾਂ ਉਹ ਡੱਕੇ।
ਹਾਂ
ਰੋਪੜ ਥਾਈ।
ਹਾਂ ਹਾਂ
ਹੈ ਕਿ ਨਹੀਂ?
ਬਾਕੀ ਅੱਜ ਪਤਾ ਕਰਦੇ ਆ ਲਾਈਟ ਕਿੰਨੇ ਵਜੇ ਆਉਣੀ ਹੈ, ਫੋਨ ਕਰਕੇ ਦੇਖਦੇ ਆ।
ਹਾਂ ਮਸਲਾ।
ਦੇਖ ਅੱਜ ਕਰਕੇ।
ਹਾਂ
ਮੈਸੇਜ ਤਾਂ ਆਇਆ ਨਹੀਂ ਹੈਗਾ ਉਹਨਾਂ ਦਾ ਹਲੇ ਤੱਕ,
ਹਾਂ
ਹੂੰ
ਨਹੀਂ ਤਾਂ ਗਰੁੱਪ 'ਚ ਮੈਸੇਜ ਆ ਜਾਂਦਾ ਬ- ਬਿਜਲੀ ਵਾਲਿਆਂ ਦਾ।
ਹਾਂ
ਠੀਕ ਹੈ।
ਬਾਕੀ ਫੋਨ ਕਰ ਲੈਂਦੇ ਹੁਣ ਸ਼ਾਮ ਨੂੰ ਵੀ ਭਾਈ
ਕਿਤੇ
ਆ ਤਾਂ ਕੱਲ ਮੇਰੇ ਤਾਂ ਐਟੋਮੈਟਿਕ ਵੀ ਦੱਬਿਆ ਪਿਆ ਗੰਨੇ ਨੂੰ ਕਿਤੇ
ਦੱਸੋ।
ਕਿਤੇ ਗੱਪੇ ਕਿਤੇ ਗੱਪੇ ਤਾਂ ਨਹੀਂ ਹੈਗੀ, ਪੰਦਰਾਂ ਤੇ ਛੱਡਣੀ ਆ।
ਉੱਛਣਦਾ ਫਿਰ ਅੱਠ ਰਾਤ ਨੂੰ ਅੱਠ ਘੰਟੇ ਆ ਜਾਵੇ।
ਨਹੀਂ ਆਉਂਗੀ ਸਹੀ, ਚਾਹੇ ਇੱਕ ਵਜੇ ਆਵੇ, ਚਾਹੇ ਤੇਰੀ ਆਵੇ ਉਨੇ ਵਜੇ, ਕਿਆ ਕਹਿੰਦੇ ਨੌ ਵਜੇ, ਪੰਜ ਵਜੇ, ਤਿੰਨੇ ਟਾਈਮ ਆ।
ਹੂੰ ਹੂੰ
ਹੂੰ ਚਲੋ
ਚਲੋ ਹੁਣ ਤਾਂ ਇਹ ਬਿਰਲਾ ਵੀ ਆਪਣੇ ਨਾਲ ਹੀ ਚੱਲਦਾ।
ਹਾਂ
ਹਜੇ ਸਾਰੇ ਇਕੱਠੇ ਆ, ਕੱਲ ਤੇ ਲੱਗ ਹੋਣੇ ਆ।
ਹਾਂ ਕੱਲ ਤੇ ਉਹ ਲਾਗੂ ਆਪਣਾ ਇੱਧਰ ਲਾਗੂ ਹੋਊਗਾ ਨਾ।
ਹੂੰ ਹੂੰ
ਤਾਂ ਤਾਂ ਦੁਖਦੇ ਨਹੀਂ ਤੇ ਇਹਨੇ ਲਾਉਣੇ, ਪਰ ਫੂਸ ਨੇ ਮੇਰਾ ਬਹੁਤ ਦਮ ਤੋੜਿਆ ਪੰਮੇ ਆ ਵੀ ਫੂਸ
ਇਹਨਾਂ ਦੇ ਤੇਰੇ ਭੀਮੇ ਦੇ ਵੱਲੋਂ ਲੱਗਿਆ ਬਾਹਰ ਚਾਹੀਦਾ ਵੱਲੋਂ ਬਾਹਰ ਯਾਰ।
ਨਾ।
ਜਗਦੀਪ, ਹਾਂ ਜਗਦੀਪ।
ਹੁਣ ਜਿੱਕਣਾ ਤੂੰ ਉਰੇ ਆਇਆ ਪਿਆ, ਤੈਨੂੰ ਅਸੀਂ ਪੁੱਛ ਸਕਦੇ ਵੀ ਬਿਰਲੇ ਵਾਲੀ ਚੱਲ ਗਈ,
ਹੂੰ
ਹੁਣ ਤਾਂ ਮੈਸੇਜ ਆਉਂਦਾ ਯਾਰ
ਲਵਾ ਦੋ ਤੇ।
ਲਵਾ ਦਿੰਦਾ।
ਗਰੁੱਪ
ਮੈਸੇਜ ਤਾਂ ਆਉਂਦਾ ਫੇਰ ਵੀ ਪਤਾ ਲੱਗਣਾ ਚਾਹੀਦਾ ਯਾਰ ਮਾੜਾ ਮੋਟਾ। ਮੈਸੇਜ ਤਾਂ ਆ ਜਾਂਦਾ, ਪਿੱਛੇ ਬੰਦੇ ਹੁੰਦੀ ਹੈ।
ਹਾਂ
ਜੇ ਉਰੇ ਲਾਈਟ ਆ ਗਈ ਸਭ ਦਾ ਮਨ ਚੱਲ ਪਿਆ
ਆ, ਉਹ ਤਾਂ ਜਦੇ ਦੱਸ ਦਿੰਦੇ ਆ ਵੀ ਲਾਈਟ।
ਫੇਰ
ਨਾ ਕਹਿੰਦੇ ਕੱਲ ਨੂੰ ਬੱਲਾ ਲਾ ਦੂਗਾ, ਦੇਖ ਲੈ, ਦੱਸ ਦਿਆ ਕਰੋ ਉਹਦੇ ਤੇ
ਹੈ। ਬੱਲਬ ਲਵਾਉਂਦਾ ਮੈਂ ਕਹਿ ਕੇ
ਉਰੇ ਤਾਂ ਊਂ ਵੀ ਦਿਖ ਜੇ ਕਰਨੇ ਇਹਨੂੰ ਬਹੁਤ ਦੂਰ ਤੱਕ।
ਫੋਟੋ ਖਿੱਚ ਕੇ ਪਾ ਦੇਗਾ। ਨਹੀਂ ਤੈਨੂੰ ਵੀ ਆ ਜਾ ਭਾਈ, ਚੱਲ ਪਾ।
ਉਹ ਯਾਰ ਉਹ ਵਿੱਚ ਨੂੰ ਗੱਬੇ ਨੂੰ ਐ ਸਿਰੇ ਤੱਕ ਦਿਖ ਸੁਣ ਦਿਖ ਜੇ ਕਰਨਾ।
ਨਾ ਨਾ ਬੱਲਬ ਬੱਲਬ ਲਵਾ ਦਿੰਦਾ ਕਹਿ ਕੇ, ਪਤਾ ਲੱਗ ਜਾਂਦਾ ਯਾਰ ਫਿਰ।
ਬੱਲੇ ਨੇ ਅੰਦਰ ਹੈਗਾ।
ਹੁਣ ਸਾਨੂੰ ਨਾ ਉੱਥੇ ਪਤਾ ਲੱਗਦਾ ਟੱਪ, ਅਸੀਂ ਟੱਪਿਆਂ ਕੋ ਜਾ ਕੇ ਸਾਨੂੰ ਪਤਾ ਲੱਗਦਾ ਵੀ ਬੱਲਬ ਬਿਰਲਾ ਆ ਗਿਆ।
ਹਾਂ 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 ਨਹੀਂ ਉਹ ਤਾਂ ਦੱਸ ਦਿਆ ਕਰੂੰਗਾ।
ਆਹੋ ਫਿਰ
ਹਾਂ
ਚਲਿਏ ਜੀ ਫਿਰ,
ਅੱਗੇ ਪਤਾ ਲੱਗਦਾ। ਚੱਲ ਚੱਲੀਏ ਭਾਈ।
ਸ਼ਾ ਸ਼ੰਡ ਨੇ ਬਹੁਤ ਕੰਮ ਤੋੜੇ ਤੋੜਿਆ ਪੰਮੇ, ਹੁਣ ਫੇਰ ਉਹੀ ਗੱਲ ਚੱਲ ਪਈ।
ਦੇਖ ਲੈ ਹੋਰ ਹੁਣ।
ਆਦੇ ਪੰਡਾ ਢੋ ਕੇ ਆ ਸਟਿਆ ਬਾਈ, ਫਿਰ ਉਹ ਕਿੱਥੇ ਲਿਆਂਦਾ ਕੀਲੇ ਪਰ ਤੇ ਅੱਗ ਨਹੀਂ ਨਾ ਲਾਈ ਲਾਈ।
ਹੂੰ
ਆਹੀ ਮਾਰਦਾ ਫੇ ਸੰਡ ਹੈ ਕਿ ਨਹੀਂ?
ਹਾਂ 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 ਹੋਰ ਕਿਆ।
ਆ ਫਿਰ ਆਪਣੀਆਂ ਪੰਡਾ ਕੱਢ ਕੱਢ ਕੇ ਹਰ ਬੰਦਾ ਸਿਰੇ ਸਹੀ ਨਿਚੜਦਾ ਸਿਰ ਤੇ ਲਿਖਦਾ ਰਹਿੰਦਾ।
ਹਾਂ ਉਹ ਐ ਕਹਿੰਦਾ ਵੀ ਕੰਨ।
ਹਲੇ ਇੱਕ ਭੂੰਡ ਛੋਟੇ ਛੋਟੇ ਬਾਹੂ ਦਾ ਵਿੱਚ ਉਹਦੇ ਬਾਹੂ ਕਾਂਟ ਆਉਂਦੀ ਆ।
ਹਾਂ
ਫਿਰ ਜੀ ਜੰਤ ਤਾਂ ਹੋਣਾ ਹੀ ਆ ਵਿੱਚ ਯਾਰ।
ਹਾਂ
ਇੱਕ ਹੋਰ ਹੈ, ਜੇ ਇੱਕ ਦਿਨ ਦੋ ਦਿਨ ਆ ਚੱਕੇ, ਤੀਏ ਦਿਨ ਕੀੜੀਆਂ ਆ ਜਾਂਦੀਆਂ ਚ।
ਹੋਰ
ਹਾਂ ਜੀ ਜੰਤ ਚੜ ਜਾਂਦੇ ਸਾਰੇ ਖੇਤ ਵਾਲੇ।
ਕੀੜੀਆਂ ਤਾਂ ਭਾਵੇਂ ਭੌਣ ਲੱਗ ਜਾਂਦੀਆਂ ਚ, ਦੇਖ ਲੈ।
ਤੂੰ ਬੱਟ ਪਰ ਯਾਰ ਕੱਖ ਰੱਖ ਦੇ, ਦੂਏ ਦਿਨ ਭਾਉ ਲੱਗ ਜਾਣੇ ਥੱਲੇ।
ਹਾਂ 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 ਭੌਣ ਲੱਗ ਜਾਂਦੇ।
ਹੂੰ
ਹਾਂ
ਚਾਰ ਦਿਨ ਉਹ ਪਰੇ ਕੱਢਦੇ ਰਹੇ, ਦੋ ਦਿਨ ਪਰ ਇਹ ਤਾਂ ਦੁੱਗਣਾ ਤਿੱਗਣਾ ਪਿਆ।
ਹੂੰ
ਹਾਂ ਫਿਰ ਡੋਲਾਂ ਵੀ ਸਾਫ਼ ਰੱਖਣੀਆਂ ਪੈਂਦੀਆਂ।
ਹਾਂ ਤੁਰਨਾ ਹੈ ਫਿਰ, ਆ ਹੀ ਰਹਿ ਗਿਆ
ਬਸ ਨਿਬੜ ਗਿਆ ਕੰਮ ਤੇਰਾ ਹੁਣ। ਨਾ ਨਾ ਉਹ ਘਰ ਦੀ ਜਾਣੇ ਨੂੰ
ਨਹੀਂ ਹੁਣ ਪਾਣੀ ਦੀਆਂ ਛਿੱਟਾਂ ਮਾਰਨੇ, ਜਿਹੜੀ ਸਕੀਮ ਦੱਸ ਕੇ ਆਈ ਉਹ
ਉਹ ਮਾਰਦੇ
ਜਿਹੜੀ ਤੂੰ ਸਕੀਮ ਦੱਸੀ ਆ।
ਗੁੱਟਾ ਭਰਿਆ
ਮਾਰਦੇ ਮਾਰਦੇ ਸਾਜਰੇ।
ਫਿਰ ਰਾਤੇ ਰਾਤ ਬੈਠਤਾ ਜਾਊ।
ਹੋਰ ਕਿਆ
ਹਾਂ ਹਾਂ
ਹੂੰ
ਤੇਰਾ ਬਾਹਰ ਲੋਟ ਆਉਣਾ ਤਾਂ।
ਨਾ ਨਾ ਬਹੁਤ ਵਧੀਆ ਗੱਲ ਆ।
ਹਾਂ
ਹੂੰ ਚਲੋ ਠੀਕ ਆ ਜੀ ਫਿਰ,
ਠੀਕ ਆ ਜੀ, ਸਤਿ
ਠੀਕ ਆ ਭਾਈ,
ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਲਓ ਜੀ ਹੁਣ ਬਿੰਦਰ ਕੋਲ ਪਹੁੰਚ ਗਏ। ਬਿੰਦਰ ਦੀ ਫਰਮਾਇਸ਼ ਤੀ ਕੱਦੀ, ਕਹਿੰਦਾ ਮੇਰੀ ਵੀਡੀਓ ਨਹੀਂ ਬਣਾਉਂਦਾ। ਬਿੰਦਰ ਕਿਆ ਹਾਲ ਆ?
ਠੀਕ ਹੈ ਜੀ।
ਇਹ ਵੀ ਬਾਈ ਡਰਾਈਵਰ ਬਣ ਗਿਆ ਪੂਰਾ ਹੁਣ ਲੇਜ਼ਰ ਕਰਾਦਾ ਇੰਨਾ ਹੈਗਾ ਵੀ ਇਹਦੇ ਸਿਰ ਪਰੋਂ ਹਰਸ਼ ਵੀ ਨੂੰ ਆਰਾਮ ਮਿਲ ਜਾਂਦਾ। ਦੋ ਘੜੀਆਂ ਬਿੰਦਰ, ਦੋ ਘੜੀ ਉਹਦਾ ਵੀ ਰੈਸਟ ਹੋ ਜਾਂਦੀ ਆ।
ਕੰਮ ਜ਼ੋਰ ਦਾ ਹੁਣ ਆਹੀ ਪੰਜ ਚਾਰ ਦਿਨ ਹੈ, ਦਸ ਦਿਨ ਵੀ ਕਿੱਥੇ ਆ ਤਾਂ ਰੱਬ ਨੇ ਬਹੁਤ ਵਧੀਆ ਸਾਥ ਦਿੱਤਾ ਵਾ, ਜਿਹੜਾ ਮੀਂਹ ਨਹੀਂ ਪਿਆ ਜਿੱਦਣ ਮਾੜੇ ਜਿਹਾ ਚਰਗਣੀਆਂ ਪੈ ਗਈਆਂ ਉਦੋਂ ਕੰਮ ਬੰਦ ਹੈ।
ਹਾਂ ਆਹੀ ਦਸ ਦਿਨ ਬਸ। ਹੂੰ ਹਾਂ ਹਾਂ ਫੇਰ ਵੀ ਚਲੋ ਦਸ ਦਿਨ ਮੰਨ ਕੇ ਚੱਲ।
ਹਾਂ
ਹੂੰ
ਚੱਲ ਆਏ ਆ ਵੀ ਜਿਹੜੇ ਆ ਦਸ ਦਿਨ ਹੈਗੇ ਆ ਕੱਢ ਕੇ ਲਾ ਲਈਏ।
ਨਾ ਨਾ ਠੀਕ ਆ ਠੀਕ ਆ।
ਸੈਟਿੰਗ ਸ਼ੂਟਿੰਗ ਸਭ ਕੁਝ ਸਿੱਖ ਗਏ ਏ ਟੂ ਜ਼ੈਡ ਹੁਣ?
ਹਾਂਜੀ ਹਾਂ।
ਚੱਲ ਵਧੀਆ।
ਅੱਜ ਮੈਂ ਚੱਲੀ ਗਿਆ ਟਾਇਰ ਪਾਉਣ ਗੱਡੀ ਤੇ।
ਆ ਤੂੰ ਮੈਨੂੰ ਕਰਦਾ ਤਾਂ ਫੋਨ, ਮੈਨੂੰ ਮਿਸਤਰੀ ਜਾਂ ਤਾਂ ਫਿਰ ਟਾਈਮ ਨਹੀਂ ਲੱਗਿਆ ਮੇਰੇ ਤੇ।
ਬਾ ਟਾਇਰ ਪਾਉਣ ਕਰਕੇ ਫਿਰ ਉਧਰ ਇੱਕ ਬਹੁਤ ਟਾਈਮ ਖਰਾਬ ਹੋ ਗਿਆ।
ਅੱਛਾ।
ਰਸ਼ੇ ਬਹੁਤ ਆ ਉੱਥੇ ਯਾਰ, ਲੋਕ ਟਰੈਕਟਰਾਂ ਦੇ ਟਾਇਰ ਬਹੁਤ ਪਵਾ ਰਹੇ ਐ ਕਿ ਅੱਜ ਕੱਲ੍ਹ ਅਗਲਾ ਕਹਿੰਦਾ ਬਹਾਨੇ ਗੱਲ ਪਵਾ ਲਓ।
ਹਾਂ। ਹੂੰ ਬਣ ਗਿਆ ਪੂਰਾ ਟ੍ਰੈਂਡ ਹੈ ਟੂ ਜ਼ੈਡ। ਇੱਕ ਨੇ ਅਸੀਂ ਵੀ ਸਿੱਖ ਲੈਣਾ ਤੇਰੇ ਕੋਲ ਹੌਲੀ ਹੌਲੀ, ਤੇਰੇ ਕੋਲੇ ਸਿੱਖ ਲਾਂਗੇ ਬੰਦਰ। ਕਰਤੀ ਸੈਟਿੰਗ।
ਹੋਇਆ ਨਹੀਂ ਚੱਲ ਪੈਣਾ ਹੁਣ।
ਉਹ ਦੇਖੋ ਜੀ, ਮਾਲਕ ਸਾਹਿਬ ਉੱਧਰ ਬੈਠੇ ਆ ਡੋਲ ਪਰ,
ਉਹਨੂੰ ਫੋਨ ਆਇਆ, ਬਾਹਰ ਤੇ ਕਰਦਾ
ਉਹਨੂੰ ਫੋਨ ਚੱਲਦਾ, ਇਹਨੇ ਬਾਹਰ ਤੇ ਗੱਲਾਂ ਮਾਰ ਰਿਹਾ ਉਹ।
ਘੰਟਾ ਹੋ ਗਿਆ ਜਾਂਦੇ ਨੂੰ।
ਗੁਲਾਬ ਬਾਈ ਦਾ ਆਇਆ ਵਾ ਉਹਨੂੰ ਫੋਨ, ਗੁਲਾਬ ਬਾਈ ਦਾ ਫੋਨ ਆਇਆ ਵਾ।
ਬਿੰਦਰ ਮਾਲਕਾਂ ਦਾ ਕੋਈ ਮਾਲਕ ਨਹੀਂ ਹੈਗਾ।
ਚੱਲ ਬਈ ਕਰਦੇ ਸੈਟਿੰਗ। ਨਾ ਮੈਂ ਹੱਥ ਮੈਂ ਕਿਹਾ ਦੋ ਘੜੀ ਤੈਨੂੰ ਆਰਾਮ ਮਿਲ ਜਾਂਦਾ ਬਿੰਦਰ ਦੇ ਸਿਰ ਪਰ।
ਉਹ ਹੁਣ ਆਇਆ ਇਹ, ਸਵੇਰ ਦਾ ਗਿਆ ਹੋਇਆ। ਚਲੋ ਜੀ, ਮੈਂ ਫੇਰ ਕਰਦਾ ਤੁਹਾਨੂੰ ਬਾਅਦ ਚੋਂ।
ਆਓ ਦਾਦਾ ਦਾ
ਠੀਕ ਆ,
ਕਰਾ ਦੇ ਸੈਟਿੰਗ ਉਹਦੇ ਗੱਲ।
ਸੈਟਿੰਗ ਤਾਂ ਸਾਰੀ ਕਰ ਦਾਂਗੇ। ਸਤਿ ਸ਼੍ਰੀ ਅਕਾਲ ਜੀ ਬਾਈ, ਪਹਿਲਾਂ ਮੇਰੇ ਤਰਫੋਂ ਸਾਰਿਆਂ ਨੂੰ।
ਨਾ ਨਾ ਦੇਖ ਲਾ ਹਲੇ
ਉਹ ਮੈਂ ਸਵੇਰ ਦਾ ਲੱਗਾ ਹੋਇਆ, ਇਹ ਗਿਆ ਹੋਇਆ ਤਾਂ ਗੱਡੀ ਦੇ ਟਾਇਰ ਪਾਉਣ, ਹੁਣ ਆਇਆ।
ਆਨਾ ਦਾਦਾ
ਮੈਂ ਕਿਹਾ ਚੱਲ ਹੁਣ ਤੂੰ ਕਰ ਬਾਈ, ਇਹਦੇ ਬਿਨਾ ਮੈਨੂੰ ਸਾਲਾ ਹਨੇਰਾ ਆ ਗਿਆ ਅੱਜ। ਨਹੀਂ ਮੇਰੇ ਤਿੰਨ ਤੇ ਦੋ ਤਿੰਨ ਘੰਟੇ ਚਾਰ ਘੰਟੇ ਚਲਾਉਂਦਾ, ਅੱਗ ਪੈਂਦੀ ਆ।
ਲੈ ਉਹ ਤਾਂ ਫੇ ਹੈ ਉਹ ਆ। ਇੱਕ ਗਰਮੀ ਵੀ ਬਹੁਤ ਆ ਦਿਨ ਚ। ਚੱਲ ਠੀਕ ਆ।